ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਪਹੁੰਚੇ ਹਾਂ ਗੁਰਦਾਸਪੁਰ 'ਚ, ਮਸ਼ੀਨ ਖੋਲ੍ਹ ਖਾਲ ਕੇ ਧੋ ਤਾਂ ਦਿੱਤੀ ਸੀ, ਹਾਲਤ ਜ਼ਿਆਦਾ ਖਰਾਬ ਸੀ। ਇੱਕ ਤਾਂ ਇਹ ਚੋਕ ਆਉਣੋਂ ਨਹੀਂ ਹਟਦੀ, ਇੱਕ ਦੋ ਕਮੀਆਂ ਹੋਰ ਨੇ, ਉਹ ਕੱਢ ਕੱਢਣੀਆਂ ਨੇ ਇਹਦੀਆਂ। ਇੱਕ ਤਾਂ ਇੰਜਨ ਨਹੀਂ ਆਪਦੇ ਥਾਂ 'ਤੇ ਖੜ੍ਹਦਾ, ਜਦੋਂ ਫਲੈਟ ਲਾਉਣੇ ਆ ਤਾਂ ਇੰਜਨ ਖਿੱਚਿਆ ਜਾਂਦਾ। ਉਦੋਂ ਬਾਅਦ ਜਦੋਂ ਕਿਤੇ ਥੱਬਾ ਥੁੱਬਾ ਵੱਜਦਾ ਜਾਂ ਮਾਲ ਚੜ੍ਹਦਾ, ਤੋਰਾ ਨਹੀਂ ਲੈਂਦੀ। ਜਦੋਂ ਤੋਰਾ ਦਿੰਦੇ ਆ ਤਾਂ ਚੋਕ ਹੋ ਜਾਂਦੀ ਆ। ਇੰਜਨ ਦੀ ਪਟੀਸ਼ਨ ਦੀ ਦੇ ਪੈਰ ਪੂਰ ਸਹੀ ਨਹੀਂ ਲੱਗੇ ਹੋਏ। ਤੇ ਮਸ਼ੀਨ ਹੈ ਬਾਰਾਂ ਮਾਡਲ, ਮਸ਼ੀਨਾਂ ਸੋਹਣੀਆਂ ਨੇ। ਤੇ ਉਹ ਅੱਗੇ ਖੜ੍ਹੀ ਆ ਸੱਤ ਮਾਡਲ ਆ, ਦਸ ਦਸ਼ਮੇਸ਼, ਬਹੁਤ ਸੋਹਣੀ ਮਸ਼ੀਨ ਆ ਉਹ ਵੀ। ਬਾਕੀ ਸ਼ੈੱਡ 'ਚ ਮਸ਼ੀਨ ਬਚਦੀ ਉਹ ਬਚਦੀ ਆ। ਤੇ ਗੁਰਦਾਸਪੁਰ ਦੇ ਲਾਗੇ ਪਿੰਡ ਆ ਭੱਟੀਆਂ। ਤੇ ਇਹ ਆ ਦਸ਼ਮੇਸ਼ ਸੱਤ ਮਾਡਲ, ਇਹ ਵੀ ਬੈੱਡ ਦੇ ਕਾਬਲੇ ਕੂਬਲੇ ਤੋੜਦੀ ਹੈ। ਤੇ ਇਹਦਾ ਤਾਂ ਨਹੀਂ ਆਪਾਂ ਕੋਈ ਹੋਰ ਕੰਮ ਕਰਨਾ, ਯਾਨੀ ਕਿ ਇਹਦੀ ਆਰਮ ਟੁੱਟ ਗਈ ਸੀ, ਉਦੋਂ ਬਾਅਦ ਇਹਨਾਂ ਨੇ ਮਿਣਤੀ ਗਿਣਤੀ ਕਰਕੇ ਪਾਈ ਨਹੀਂ। ਇੱਧਰੋਂ ਹੁਣ ਮੂਹਰ ਨੂੰ ਹੋ ਗਈ, ਇਹ ਨਿੱਕੀ ਹੋ ਗਈ, ਮਤਲਬ ਲੰਬਾਈ 'ਚ ਹੋ ਗਈ ਇੱਧਰੋਂ। ਉਹ ਛੋਟੀ, ਉਹ ਜਿਹੀ ਜਿਹੀ ਹੈਗੀ ਉਹੀ ਜਿਹੀ ਹੈ। ਇੱਧਰੋਂ ਪਿੱਛੋਂ ਕਿਸ਼ਤੀਆਂ ਉੱਚੀਆਂ ਨੇ, ਉੱਧਰੋਂ ਡਾਊਨ ਨੇ। ਸਮਾਨ ਦਾ ਯਾਨੀ ਕਿ ਕੋਈ ਟਿਕਾਣਾ ਨਹੀਂ ਵੀ ਕਿੰਨਾ ਕੁ ਪਿਆ ਹੈ ਨਾ। ਆਹ ਤਾਂ ਸਪੇਅਰ ਪਾਰਟ ਹੀ ਬਣੀ ਪਈ ਹੈ ਇੱਕ ਤਰ੍ਹਾਂ ਦੀ। ਹਾਰਨ ਹੂਰਨ ਐਡਲ ਨਵੇਂ ਲਿਆਂਦੇ ਪਏ ਨੇ, ਕਲੱਚ ਪਲੇਟਾਂ, ਪੁਲੀਆਂ ਪਾਲੀਆਂ, ਆਹ ਫੂਸ ਵਾਲੇ ਅੰਦਰਲੇ ਬਰਮ ਪਏ ਹੋ ਗਏ, ਦੋ ਇਹ ਪਏ ਨੇ। ਕਿਉਂਕਿ ਜਿਹੜਾ ਆਪਣਾ ਲੁਧਿਆਣਾ ਹੋ ਗਿਆ, ਧੂਰੀ, ਸੰਗਰੂਰ, ਇੱਧਰ ਹਲੇ ਰੇਟ ਦਾ ਫਰਕ ਆ, ਇੱਧਰ ਨੂੰ ਲੁੱਟ ਆਉਂਦੀ ਹੈ ਇਹਨਾਂ ਦਾ। ਫਿਰ ਜੋ ਗੇੜਾ ਲੱਗਦਾ, ਇਕੱਠਾ ਸਮਾਨ ਚੱਕ ਲੈਂਦੇ ਨੇ। ਆਹ ਡਰੇਲਾਂ ਡਰੂਲਾਂ ਦੂਜੀਆਂ, ਇਹ ਇਨਵਰਟਰ ਇਨਵਰਟਰ ਸਾਰਾ ਕੁਛ, ਚਾਰਜਰ ਨੂੰ, ਬੈਟਰੀਆਂ ਬੂਟਰੀਆਂ ਨੂੰ। ਤੇ ਵੀਰ ਕਹਿੰਦਾ ਮੈਂ ਵੀ ਲਿਬੜਨਾ ਥੋੜ੍ਹਾ ਜਿਹਾ, ਪਹਿਲਾਂ ਮੈਂ ਧੋ ਕੇ ਹਟਿਆ, ਫਿਰ ਬਾਈ ਧੋਣ ਲੱਗ ਗਿਆ। ਜੇ ਹੁਣ ਇਹੋ ਜਿਹੇ ਥਾਂ ਵੀ ਬੰਦਾ ਕੋਈ ਰਹਿੰਦਾ ਨਹੀਂ ਨਾ, ਤਾਂ ਮੂਰਖਤਾ ਹੀ ਆ। ਆਹ ਕਮਰਾ ਬਣਿਆ ਹੋਇਆ, ਕੂਲਰ ਲੱਗਿਆ ਹੋਇਆ, ਬੈੱਡ ਲੱਗੇ ਹੋਏ ਨੇ, ਨਾਲ ਬਾਥਰੂਮ ਹੈ। ਇਹ ਬੰਟੀ ਬੌਸ ਲੱਗਿਆ ਨਹਾਉਣ।
ਗੈਲ ਡਰਮ ਪੁਲੀ ਵੀ ਕੱਢ ਲਈ ਇਹਦੀ, ਕਟਰ 'ਚ ਢਿੱਲ ਦੀ, ਇੱਕ ਇਹਦੇ ਰਿੰਗ ਰੁੰਗ ਡਾਊਨ ਨੇ, ਇਹਦੀ ਵੀ ਕਟਰ ਡਾਊਨ ਹੈ ਤੇ ਆਹ ਬਰਮਿਆਂ ਦੇ ਸਾਈਡ ਡਾਊਨ ਨੇ ਇੱਧਰੋਂ। ਇੱਕ ਝਾਰਨਾ ਬਹੁਤ ਬਰੀਕ ਪਾਇਆ ਸੀ, ਕਹਿੰਦੇ ਸਫਾਈ ਨਹੀਂ ਦਿੰਦੀ ਤੀ ਮਸ਼ੀਨ। ਸਫਾਈ ਤਾਂ ਦੇਣੀ ਨਹੀਂ ਜਦੋਂ ਫਲੈਟ ਕੰਮ ਹੀ ਨਹੀਂ ਕਰ ਰਿਹਾ ਪੂਰਾ। ਦਸ ਨੰਬਰ ਦਾ ਪਾਇਆ ਹੋਇਆ ਇਹ ਮੱਖੀ ਹਟਾਉਣ ਤੋਂ। ਮੱਖੀ ਹਟੂ ਤਾਂ ਜਦੋਂ ਪ੍ਰੋਪਰ ਥ੍ਰੈਸ਼ਰ ਦੇ ਚੱਕਰ ਨਹੀਂ ਬਣ ਰਹੇ। ਇਹ ਰੰਗਾ ਰੰਗ ਪ੍ਰੋਗਰਾਮ ਦਾ ਸਮਾਨ ਹੈ। ਮੇਨ ਗੱਲ ਇਹ ਹੁੰਦੀ ਹੈ ਵੀ ਕੰਮ ਕਰਨ ਦਾ ਵੀ ਉਦੋਂ ਹੀ ਸਵਾਦ ਆਉਂਦਾ ਜਦੋਂ ਬੰਦਾ ਰੂਹ ਵਾਲਾ ਹੋਵੇ। ਇਹ ਸੱਤ ਮਾਡਲ ਮਸ਼ੀਨ ਹੈ, ਸਾਫ਼ ਹੈ ਪੂਰੀ, ਸਾਂਭੀ ਹੋਈ ਹੈ। ਇਹਨੇ ਨਹੀਂ ਕਦੇ ਕਦੇ ਵੀ ਕੋਈ ਦਿੱਕਤ ਦਿੱਤੀ ਦਾਣੇ ਦੂਣੇ ਦੀ। ਬਾ ਆਹੀ ਚੱਕਰ ਪਿਆ ਦੀ ਇਹਦਾ। ਤੇ ਹੁਣ ਇਹਨਾਂ ਨੇ ਤਿਆਰ ਕਰਾਉਣੀ ਆ, ਇਹਦਾ ਦੇਖਦੇ ਆ, ਕੋਈ ਨਹੀਂ ਕਰਦੇ ਆ ਕੋਈ ਢਾਹ ਭੰਨ। ਸਮਾਨ ਸਮੂਨ ਸਾਰਾ ਕੁਛ ਪਿਆ ਮਾਪਣ ਮੂਪਣ ਨੂੰ। ਮਸ਼ੀਨ ਦੀ ਰੂਹ ਹੀ ਬਦਲ ਗਈ, ਪਹਿਲਾਂ ਤਾਂ ਬਹੁਤ ਬੁਰਾ ਹਾਲ ਸੀ। ਬਾਕੀ ਬੰਦੇ ਵੀ ਉਵੇਂ ਹੀ ਖੜਾ ਕੇ ਤੁਰ ਗਏ, ਹਵਾ ਹਵਾ ਵੀ ਨਹੀਂ ਮਾਰੀ। ਸਾਰੇ ਕਿਤੇ ਕਣਕ ਹਰੀ ਹੋਈ ਪਈ ਸੀ। ਆ ਤਾਰੇ ਲਾਉਣੀ ਹੈ ਜੀ। ਗੇਟ ਗੂਟ ਲਾ ਲਾ, ਕਹੀਂ ਲਾਉਣਾ।
ਦੱਸਾਂ ਪਾ ਕੇ ਨਹੀਂ ਨਾ।
ਮਸ਼ੀਨ ਚੱਲਣ ਦੀ ਆ, ਇੱਥੇ ਨਵਾ ਕੇ ਪਰੇ ਮਾਰੀ।
ਆਹੋ, ਇਹਦੀ ਹੋ ਗਈ ਸਫਾਈ। ਹੁਣ ਇਹਦੇ ਥੱਲੇ ਵੀ ਸੀਪ ਪਾਉਣੀ ਹੈ। ਤੇ ਜਿਵੇਂ ਹੁਣ ਇੱਕ ਵੀਰ ਆਪਣਾ ਨਾਰਾਜ਼ ਹੈ, ਕਹਿੰਦਾ ਸੀਪਾਂ ਦੀ ਸੈਟਿੰਗ ਦੀ ਵੀਡੀਓ ਨਹੀਂ ਬਣਾਈ, ਤੇ ਉਹ ਵੀ ਬਣਾਵਾਂਗੇ। ਤੇ ਕੋਈ ਹੋਰ ਵੀ ਗੱਲ ਆ ਉਹ ਵੀ ਦੱਸ ਦਿਓ, ਜਿਹੜੀ ਚੀਜ਼ ਤੇ ਬਣਾਉਣੀ ਹੈ ਹਨਾ, ਤਾਂ ਉਹ ਵੀ ਕੰਮ ਕਰਾਂਗੇ। ਬਾਕੀ ਯਾਰ ਇਹ ਹੈ ਵੀ ਆਪਣੇ ਨਾਲ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਵਿਹਲਾ ਬੰਦਾ ਹੁੰਦਾ, ਜੋ ਕੰਮ ਕਰਦੇ ਉਦੋਂ ਨਹੀਂ ਬਣਦੀ। ਵਿੱਚ ਬੰਦੇ ਕਈ ਇਹ ਹੁੰਦੇ ਨੇ ਵੀ ਇਕੱਲਾ ਸੋਸ਼ਲ ਮੀਡੀਆ ਨਾਲ ਜੁੜਨ ਵਾਸਤੇ ਹੀ ਇਹ ਕੰਮ ਕਰਦੇ ਨੇ। ਆਪਾਂ ਤੋਂ ਇੰਨਾ ਟਾਈਮ ਜਿਹਾ ਸਾਲਾ ਲੱਗਦਾ ਨਹੀਂ ਹੈਗਾ। ਤੇ ਉਹਦੇ ਕਰਕੇ ਫਿਰ ਵੀਡੀਓ ਵੀਡੀਓ ਵਾਲੇ ਕੰਮਾਂ 'ਚ ਪਿੱਛੇ ਰਹਿ ਜਾਂਦੇ ਆ। ਤਾਂ ਹੀ ਮੈਂ ਇੰਸਟਾ 'ਤੇ ਨਹੀਂ ਪਾਉਂਦਾ, ਇੰਸਟਾ 'ਤੇ ਟਿਕਾ ਟਿੱਪਣੀ ਬਹੁਤ ਹੁੰਦੀ ਹੈ। ਉਹ ਕਮੈਂਟਬਾਜ਼ੀ ਦੇ ਵਿੱਚ ਜਿਹਨੇ ਕਦੇ ਡੱਕਾ ਤੋੜਿਆ ਨਹੀਂ, ਉਹ ਆ ਕੇ ਗੱਲਬਾਤ ਸੁਣਾਉਣ ਲੱਗ ਜਾਂਦਾ। ਅਤੇ ਚਲੋ ਕੋਈ ਨਹੀਂ, ਉਹ ਤਾਂ ਦੁਨੀਆਂਦਾਰੀ ਹੈ, ਇਹਨਾਂ ਨੇ ਤਾਂ ਪੀਰਾਂ ਫਕੀਰਾਂ ਨੂੰ ਨਹੀਂ ਬਖਸ਼ਿਆ, ਆਪਾਂ ਤਾਂ ਚੀਜ਼ਾਂ ਹੀ ਕੀ ਆ। ਲਓ ਜੀ, ਕਰੋ ਚੈੱਕ, ਮਾਰਦੀ ਆ ਲਿਸ਼ਕਾਂ ਵਿੱਚੋਂ ਵੀ ਸਾਰੀ ਹੋ ਗਈ ਸਾਫ਼, ਬਹੁਤ ਗੰਦ ਪਿੱਲ ਨਿਕਲਿਆ। ਇੱਕ ਇਹਦੀ ਬੈੱਡ ਦੀ ਮੂਹਰੋਂ ਢਾਲ ਜ਼ਿਆਦਾ ਸੀ, ਨੀਵਾਂ ਬਹੁਤ ਸੀ, ਉਹ ਸਹੀ ਕਰਨਾ। ਇੱਕ ਜਿਹੜੇ ਇਹਦੇ ਬੈੱਡ ਦੇ ਟੈਲੀਫੋਨ ਨੇ, ਉਹਦੇ ਬੈਰਿੰਗ ਬਰੂੰਗ ਟੁੱਟੇ ਹੋਏ ਨੇ, ਉਹਦੇ ਰੋਕਾਂ ਨਹੀਂ ਹੈਗੀਆਂ ਸਾਈਡਾਂ 'ਤੇ, ਮਤਲਬ ਇੱਧਰ ਉੱਧਰ ਭੱਜਦੇ ਨੇ, ਉਹ ਵੀ ਕਰਨੇ ਨੇ। ਕਿਉਂਕਿ ਜਦੋਂ ਕੰਮ ਕਰਨਾ ਤਾਂ ਰੀਝ ਨਾਲੇ ਕਰਾਂਗੇ। ਇਹ ਰਾਣੀ ਸੁੰਦਰਾ, ਇੱਥੋਂ ਪਹਿਲਾਂ ਮਸ਼ੀਨ ਬੈਕ ਲੈ ਕੇ ਆਂਦੀ, ਫਿਰ ਐਂ ਨੂੰ ਗਈ ਬੈਕ, ਫਿਰ ਅੰਦਰ ਨੂੰ ਗਈ। ਇੱਕ ਜਿਹੜਾ ਸਟੀਅਰਿੰਗ ਵਾਲਾ ਜੈਕ ਹੈ, ਉਹਦਾ ਪਾਈਪ ਲੀਕ ਸੀ, ਕਟਾਈ ਨਹੀਂ ਹੁੰਦੀ ਸੀ, ਬੜੀ ਔਖੀ ਲਾਈ ਅੰਦਰ। ਇੱਕ ਬ੍ਰੇਕਾਂ ਬਰੂਕਾਂ ਪੂਰੀਆਂ ਕੰਮ ਨਹੀਂ ਕਰਦੀਆਂ ਸੀ। ਮਸ਼ੀਨ ਕਿਤੇ ਹੋਰ ਖੜ੍ਹੀ ਸੀ, ਮਤਲਬ ਕਿਸੇ ਦੇ ਖੇਤ, ਕਿਉਂ ਇੱਥੇ ਫਿਰ ਇਹਨਾਂ ਦਾ ਆਪਦਾ ਸੰਦ ਸੰਦੇੜਾ ਬਹੁਤ ਸੀ, ਟਰਾਲੀਆਂ ਟਰੂਲੀਆਂ। ਹੁਣ ਆਹ ਆਹ ਚੀਜ਼ ਆਪਾਂ ਇਹਦੀ ਸੋਹਣੀ ਮੰਨੀ ਹੈ ਜਿਹੜੀ ਆਹ ਦਿੱਤੀ ਹੋਈ ਹੈ। ਜਿਹੜੇ ਆਪਾਂ ਕੰਮ ਕਰਦੇ ਹਾਂ, ਚਾਲ ਘਟਾਉਣੀ ਵਧਾਉਣੀ ਹੈ ਤਾਂ ਸਲਾਖ ਕਢਾਉਣ ਦੀ ਲੋੜ ਨਹੀਂ। ਇੱਧਰ ਵੀ ਪਰਲੀ ਸਾਈਡ ਵੀ ਨਟ ਖੋਲ੍ਹੋ, ਘਟਾਉਣੀ ਅੱਗੇ ਕਰ ਦਿਉ, ਵਧਾਉਣੀ ਆ ਪਿੱਛੇ ਕਰ ਦਿਉ। ਇਹ ਚੀਜ਼ ਵਧੀਆ। ਇੱਕ ਇਹ ਆਪਾਂ ਪਹਿਲਾਂ ਕਹਿੰਦੇ ਹੁੰਦੇ ਹਾਂ, ਕਣਕਾਂ ਦੇ ਵਿੱਚ ਇਹਨੂੰ ਜਮਾਂ ਡਾਊਨ ਸਿੱਟ ਕੇ ਰੱਖਿਆ ਕਰੋ, ਝੋਨੇ 'ਚ ਚੱਕ ਲਿਆ ਕਰੋ, ਕਣਕਾਂ ਦੇ ਵਿੱਚ ਡਾਊਨ ਰੱਖਿਆ ਕਰੋ। ਕਣਕਾਂ ਦੇ ਵਿੱਚ ਨੇ ਸਟਾਹ ਵਾਕਰ ਚੋਕ ਕੋਲੋਂ ਨਹੀਂ ਹਟਦੇ। ਚਲੋ ਠੀਕ ਹੈ ਜੀ, ਹੁਣ ਇਹ ਨਹਾਉਣ ਦੀ ਤਿਆਰੀ ਅਤੇ ਨਹਾ ਧੋ ਲਈਏ, ਬਾਕੀ ਕੱਲ੍ਹ ਨੂੰ ਕੰਮ 'ਤੇ ਪਾਵਾਂਗੇ ਵੀਡੀਓ। ਅਤੇ ਇੱਦਾਂ ਜੁੜੇ ਰਹੋ, ਪਿਆਰ ਸਤਿਕਾਰ ਬਣਾਈ ਰੱਖਿਓ। ਧੰਨਵਾਦ ਜੀ ਅਤੇ ਸਤਿ ਸ਼੍ਰੀ ਅਕਾਲ।